ਜੀ ਕੀ ਫਤਿਹ। ਮੇਰੀ ਧੀ ਦਾ ਵਿਆਹ ਆ, ਮੇਰੀ ਹੈਲਪ ਕੀਤੀ ਜਾਵੇ। ਮੇਰੇ ਦੋ ਆਪਰੇਸ਼ਨ ਹੋਏ ਆ, ਪੈਸਾ ਧੇਲਾ ਬਹੁਤ ਲੱਗਾ ਸੀ ਤੇ ਅਗਾੜੀ ਕੋਈ ਪਹੁੰਚ ਨਹੀਂ ਹੋ ਰਹੀ।
ਵੱਧ ਚੜ੍ਹ ਕੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਚਰਨਾਂ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਮੇਰੇ ਲੜਕੀ ਦਾ ਜੋ ਆਨੰਦ ਕਾਰਜ ਹੈ ਉਹ ਸੱਤ ਜਨਵਰੀ ਦਾ ਮੇਲ ਹੈ ਤੇ ਅੱਠ ਦੀ ਜੋ ਬਰਾਤ ਹੈ ਜੀ। ਸੋ ਸਾਰੀਆਂ ਹੀ ਦੇਸਾਂ ਵਿਦੇਸਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਜੋ ਮੇਰਾ ਬਿਮਾਰੀ ਦੇ ਕਾਰਨ ਜੋ ਘਰ ਦੇ ਵਿੱਚ ਸੀਗਾ, ਥੋੜ੍ਹੇ ਜਿਹੇ ਹਾਲਾਤ ਜਿਹੜੇ ਉਹ ਵਿਗੜ ਗਏ ਹਨ। ਸੋ ਉਹਨਾਂ ਦਾ ਕਰਕੇ ਜਿਹੜਾ ਖਰਚਾ ਸੀਗਾ ਸਾਰਾ ਬਿਮਾਰੀ ਤੇ ਲੱਗ ਚੁੱਕਾ ਵਾ। ਹੁਣ ਧੀ ਦਾ ਵਿਆਹ ਜੋ ਵਾ ਉਹ ਰੱਖਿਆ ਵਾ ਤੇ ਵਿਆਹ ਵੀ ਸੱਤ ਜਨਵਰੀ ਦਾ ਮੇਲ ਅਤੇ ਅੱਠ ਦੀ ਬਰਾਤ ਹੈ। ਇਸ ਕਰਕੇ ਜਿਹੜਾ ਆਮਦਨ ਹੈ ਉਹ ਕਿਸੇ ਪਾਸਿਓਂ ਦਿਸਦੀ ਨਹੀਂ ਗੀ। ਇਸ ਕਰਕੇ ਵੱਧ ਤੋਂ ਵੱਧ ਮੈਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸਾਡੀ ਹੈਲਪ ਕੀਤੀ ਜਾਵੇ ਜੀ, ਜੋ ਧੀ ਦਾ ਜੋ ਵਿਆਹ ਵਾ, ਬਰਾਤ ਹੈ, ਉਹ ਟਾਈਮ ਸਿਰ ਜਿਹੜੀ ਆਪਣੇ ਘਰ ਜਾ ਸਕੇ। ਸੋ ਸਤਿਗੁਰੂ ਜੀ ਕਿਰਪਾ ਕਰਨ। ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਪਰ ਮਜਬੂਰੀ ਕਾਰਨ ਜੋ ਵਾ ਉਹ ਸਾਰੀ ਹੀ ਸੰਗਤ ਦਾ ਜੋ ਆਸਰਾ ਵਾ, ਸਤਿਗੁਰੂ ਕਿਰਪਾ ਕਰਨ, ਵੱਧ ਤੋਂ ਵੱਧ ਜਿਹੜਾ ਵਾ ਹੈਲਪ ਕੀਤੀ ਜਾਵੇ ਜੀ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਦਾਸ ਇਕਬਾਲਪੁਰ ਸ਼੍ਰੀ ਰਾਜਪੂਤਾ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਪਹੁੰਚੇ ਹਾਂ ਜੀ ਪਿੰਡ ਤੁੜ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਮੇਰੇ ਵੀਰੋ, ਆ ਸਿੰਘ ਸਾਹਿਬ ਦਾ ਰਹਿਣ ਬਸੇਰਾ ਵਾ, ਕੱਚੀ ਛੱਤ ਆ ਔਰ ਭਾਈ ਸਾਹਿਬ ਗੁਰੂ ਘਰ ਦੇ ਵਜ਼ੀਰ ਨੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਨਿਯੁਕਤ ਨੇ ਪਿੰਡ ਦੇ ਵਿੱਚ। ਔਰ ਇਹਨਾਂ ਨੇ ਰੀਜਨ ਦੱਸਿਆ ਕਿ ਸਿੰਘਣੀ ਦੇ ਦੋ ਆਪਰੇਸ਼ਨ ਹੋਏ ਆ, ਉਹਦੇ ਵਿੱਚ ਹੀ ਭਾਈ ਸਾਹਿਬ ਹੁਣੀ ਉੱਜੜ ਪੁੱਜੜ ਗਏ ਆ ਔਰ ਧੀ ਦਾ ਵਿਆਹ ਦਿੱਤਾ ਵਾ ਔਰ ਅਜੇ ਤੱਕ ਕਿਸੇ ਬੰਨੇ ਗੱਲ ਜਿਹੜੀ ਲੱਗੀ ਨਹੀਂ ਆ ਔਰ ਪ੍ਰਬੰਧ ਕੋਈ ਨਹੀਂ ਔਰ ਨਾ ਸਰਦੀ ਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੇ ਆ। ਸੋ ਚੱਲਦੀ ਵੀਡੀਓ ਦੌਰਾਨ ਤੁਸੀਂ ਇਹਨਾਂ ਦਾ ਅਕਾਊਂਟ ਨੰਬਰ ਦੇਖ ਰਹੇ ਹੋ, ਨੜਿਨਵੇਂ ਇੱਕ ਸੌ ਛਪੰਜਾ ਸੋਲਾਂ ਅੱਠ ਪਚਾਸੀ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਅੱਠ ਪਚਾਸੀ ਤੇ ਸੰਪਰਕ ਕਰਕੇ ਤੁਸੀਂ ਸਾਥੋਂ ਇਹਨਾਂ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋ ਸਮਾਂ ਕੁਛ ਨਹੀਂ ਰਹਿ ਗਿਆ। ਸੋ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਪਲੀਜ਼ ਜ਼ਰੂਰ ਜਿਹੜਾ ਵਾ ਉਹ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਸਹਿਯੋਗ ਕਰਿਓ ਤਾਂ ਜੋ ਧੀ ਜਿਹੜੀ ਆ ਬਾਇੱਜ਼ਤ ਆਪਣੇ ਘਰ ਜਾ ਸਕੇ। ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।